ਨੋਟ ਚਾਹੀਦੇ ਅਕਾਲੀ ਦਲ ਦੇ ਵਾਸਤੇ।
ਅੱਜ Sri Anandpur Sahib ਦੀ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਪ੍ਰਬੰਧਕਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ। ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਦਾ ਹੁਣ ਅੱਗੇ ਕੀ ਪ੍ਰੋਗਰਾਮ ਹੈ, ਇਹ ਕਿਸ ਤਰੀਕੇ ਦੇ ਨਾਲ ਹੜ੍ਹ ਪੀੜਤਾਂ ਦੀ ਜਿਹੜੀ ਹੈਗੀ ਹੈ ਉਹ ਮਦਦ ਕਰਨ ਦਾ ਇਹਨਾਂ ਨੇ ਕੀ ਆਪਣਾ ਯਤਨ ਕੀਤੇ ਨੇ, ਕੀ ਇਹਨਾਂ ਨੇ ਵਸੀਲੇ ਬਣਾਏ ਆ। ਹਾਂਜੀ।
ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਸਭ ਤੋਂ ਪਹਿਲਾਂ 350 ਸਾਲਾ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਦੇ ਵਾਸਤੇ ਵੀ ਇਹ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਕਿ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਅਨੰਦਪੁਰ ਸਾਹਿਬ ਮਨਾਈ ਜਾਣੀ ਹੈ। ਅਨੰਦਪੁਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਅਸੀਂ ਬਿਸਤਰਿਆਂ ਦੀ ਕਰਾਂਗੇ ਤੇ ਨਾਲ ਹੀ ਹੋਰ ਵੀ ਜੋ ਸਾਨੂੰ ਸੇਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਮਿਲੂਗੀ, ਉਹ ਅਸੀਂ ਸੇਵਾ ਕਰਨ ਲਈ ਤਿਆਰ ਹੈ। ਤੇ ਨਾਲ ਹੀ ਹੁਣ ਜੋ ਹੜ੍ਹ ਆਏ ਆ ਪੰਜਾਬ ਦੇ ਵਿੱਚ, ਉਹਨਾਂ ਹੜ੍ਹਾਂ ਵਾਸਤੇ ਵੀ ਅਸੀਂ ਮੀਟਿੰਗ ਕੀਤੀ ਹੈ ਕਿ ਅਸੀਂ ਸਾਰੇ ਪਿੰਡਾਂ ਤੋਂ, ਜਿਵੇਂ ਗੱਜਪੁਰ ਹੈ, ਨਿੱਕੂਵਾਲ ਹੈ, ਮਟੌਰ ਹੈ, ਬੁਰਜ ਹੈ, ਹਰੀਵਾਲ ਹੈ, ਇਹ ਸਾਰੇ ਪਿੰਡਾਂ ਤੋਂ ਅਸੀਂ ਰਾਸ਼ਨ ਜਾਂ ਜੋ ਵੀ ਸਾਨੂੰ ਲੋਕਾਂ ਨੇ ਦਿੱਤਾ ਸਮਾਨ ਅਸੀਂ ਇਕੱਠਾ ਕਰਕੇ ਉਹਨਾਂ ਹੜ੍ਹ ਪੀੜਤ ਵੀਰਾਂ ਦੇ ਤੱਕ ਪਹੁੰਚਾਵਾਂਗੇ। ਪਰ ਅਸੀਂ ਘੱਟੋ ਘੱਟ ਇੱਕ ਹਫ਼ਤੇ ਤੱਕ ਇਹ ਸਾਰਾ ਪ੍ਰੋਗਰਾਮ ਉਲੀਕਾਂਗੇ, ਇੱਕ ਹਫ਼ਤੇ ਤੱਕ ਜਾਵਾਂਗੇ ਸਾਰਾ ਇਕੱਠਾ ਕਰਕੇ। ਤੇ ਸਾਰੇ ਸਾਡੇ ਵੀਰ ਸਰਪੰਚ ਖੜ੍ਹੇ ਹੈ, ਸਾਰੇ ਇਸ ਗੱਲ ਤੇ ਤਤਪਰ ਹੈ ਕਿ ਅਸੀਂ ਸਮਾਨ ਲੈ ਕੇ ਉਹਨਾਂ ਲੋਕਾਂ ਤੱਕ ਪਹੁੰਚਾਈਏ ਜਿਹੜੇ ਲੋਕ ਇਸ ਵੇਲੇ ਇਸ ਹੜ੍ਹ ਦੇ ਪੀੜਤ ਵੀ ਹੈ ਤੇ ਇਸ ਹੜ੍ਹ ਦੇ ਪਾਣੀ ਨਾਲ ਉਹ ਘਬਰਾਏ ਹੋਏ ਆ ਜਾਂ ਉਸ ਆਪਣੇ ਨੁਕਸਾਨ ਦੀ ਗਿਣਤੀ ਮਿਣਤੀ ਕਰਦੇ ਆ। ਅਸੀਂ ਜਾ ਕੇ ਉਹਨਾਂ ਨੂੰ ਹੌਸਲਾ ਦੇ ਸਕੀਏ ਤੇ ਨਾਲੇ ਉਹਨਾਂ ਦੀ ਲੋੜਾਂ ਨੂੰ ਪੂਰੀ ਕਰਨ ਦੇ ਲਈ ਅਸੀਂ ਸਮਾਨ ਇਕੱਠਾ ਕਰਕੇ ਲੈ ਕੇ ਜਾਣ ਲਈ ਵੀ ਮੀਟਿੰਗ ਜਿਹੜਾ ਇਹ ਮਤਾ ਪਾਸ ਹੋਇਆ ਹੈ। ਸੋ ਅੱਜ ਦੇ ਦਿਨ ਵਾਸਤੇ ਅਸੀਂ ਵਾਰ-ਵਾਰ ਇਹ ਲੋਕਾਂ ਨੂੰ ਕਹਾਂਗੇ, ਭਾਈ ਜਿੰਨਾ ਕੁ ਜਿਹਦੇ ਕੋਲੋਂ ਸਰਦਾ ਹੈ, ਉਹ ਜ਼ਰੂਰ ਹੜ੍ਹ ਪੀੜਤਾਂ ਨੂੰ ਦੇਣ ਲਈ ਤਿਆਰ ਰਹੋ, ਕਿਉਂਕਿ ਜਦੋਂ ਸਾਡੇ ਪਰ ਵੀ ਇਹ ਭਾਣਾ ਵਰਤਿਆ ਸੀ ਅਨੰਦਪੁਰ ਸਾਹਿਬ ਦੇ ਏਰੀਏ, ਉਦੋਂ ਬੜੇ ਲੋਕ ਆ ਕੇ ਸਾਨੂੰ ਇੱਥੇ ਹੜ੍ਹ ਦੇ ਲੋਕਾਂ ਨੂੰ, ਹੜ੍ਹ ਦੇ ਮਾਰਿਆਂ ਲੋਕਾਂ ਨੂੰ ਅਨੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ ਬਹੁਤ ਸਮਾਨ ਵੰਡਿਆ। ਉਹਨਾਂ ਲੋਕਾਂ ਨੂੰ ਅੱਜ ਲੋੜ ਪਈ ਹੈ ਤਾਂ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਜਾ ਕੇ ਉਹਨਾਂ ਦੀ ਮਦਦ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।